ਗੱਲ ਕੀਤੀ ਹੈ ਤਾਂ ਕਿ ਸਾਰੀ ਸੰਗਤ ਨੂੰ ਇਹ ਗੱਲ ਦਾ ਪਤਾ ਲੱਗ ਸਕੇ, ਕਿਉਂਕਿ ਪਹਿਲੇ ਦਿਨ ਤੋਂ ਅਸੀਂ ਮੋਰਚੇ 'ਚ ਬੈਠੇ ਹਾਂ। ਸਾਡਾ ਕੋਈ ਇਹੋ ਜਿਹਾ ਮਕਸਦ ਨਹੀਂ ਸੀ ਕਿ ਅਸੀਂ ਕਿਸੇ ਨਾਲ ਕੋਈ ਗਲਤ ਬੋਲੀਏ ਜਾਂ ਗਲਤ ਕਰੀਏ। ਤੁਸੀਂ ਸਾਰੇ ਜਿੰਨੇ ਵੀ ਵੀਰ ਭਰਾ ਵਾ, ਇੱਕ ਵਾਰੀ ਪੁੱਛੋ ਜ਼ਰੂਰ ਪ੍ਰਸ਼ਾਸਨ ਨੂੰ, ਨਹੀਂ ਯਕੀਨ ਤੇ ਜਾ ਕੇ ਉਹ ਜਿਹੜਾ ਪ੍ਰਧਾਨ ਵਾ, ਜਿਹੜਾ ਕਹਿ ਰਿਹਾ ਐਮਸੀ ਆ, ਮੈਂ ਆਪਣੇ ਮੂਨਕ ਦਾ ਟਰੱਕ ਯੂਨੀਅਨ ਦਾ ਪ੍ਰਧਾਨ ਵਾ, ਉਹਦੀ ਲਾਗ ਡਾਟ ਵਾ SHO ਸਾਹਿਬ ਨਾਲ, ਕਿਉਂਕਿ ਉਹ ਆਪਦੀ ਪਰਸਨਲੀ ਦੁਸ਼ਮਣੀ ਕੱਢ ਰਿਹਾ ਵਾ SHO ਸਾਹਿਬ ਨਾਲ। ਉਹ ਬੰਦੇ ਬਹੁਤ ਵਧੀਆ, ਬਹੁਤ ਨਾਈਸ ਬੰਦੇ ਆ, ਸੌਰਵ ਸਬਰਵਾਲ ਜੀ, ਅਸੀਂ ਕਹਿੰਦੇ ਆ ਬਹੁਤ ਵਧੀਆ ਬੰਦੇ ਆ। ਪ੍ਰਸ਼ਾਸਨ, ਸਾਨੂੰ ਜਿੰਨੇ ਪ੍ਰਸ਼ਾਸਨ ਦੇ ਬੰਦੇ ਮਿਲੇ, ਬਹੁਤ ਵਧੀਆ ਤਰੀਕੇ ਨਾਲ ਸਾਡੇ ਨਾਲ ਡੀਲ ਕੀਤੀ ਉਹਨਾਂ ਨੇ। ਅਸੀਂ ਵੀ ਉਹਨਾਂ ਨਾਲ ਵੈਲ ਐਜੂਕੇਟਡ ਜਿੱਦਾਂ ਪਰਸਨ ਕਰਦੇ ਗੱਲ, ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਸਾਡੀ ਗੱਲ ਸਮਝੀ। ਸਾਰੀ ਗੱਲ ਦਾ ਸਾਨੂੰ ਉਹਨਾਂ ਨੇ ਪੂਰੀ ਕਲੈਰਿਟੀ 'ਚ ਦੱਸਿਆ ਕਿ ਬਾਬਾ ਜੀ, ਇਹ ਬੰਦੇ ਗਲਤ ਆ, ਕਿਉਂਕਿ ਇਹ ਪਹਿਲੋਂ ਸਾਡੇ ਕੋਲ ਵੀ ਇੱਥੇ ਪ੍ਰਸ਼ਾਸਨ ਕੋਲ ਵੀ ਆ ਚੁੱਕੇ ਆ, ਪਰ ਇਹਨਾਂ ਨੇ ਪ੍ਰਸ਼ਾਸਨ ਨੂੰ ਵੀ ਮੂਰਖ ਬਣਾਇਆ, ਹੁਣ ਤੁਸੀਂ ਵੀ ਮੂਰਖ ਬਣ ਗਏ ਇਹਨਾਂ ਦੇ ਚੱਕਰ 'ਚ। ਹਾਂਜੀ, ਠੀਕ, ਇਹ ਗੱਲ ਤੁਹਾਡੀ ਅਸੀਂ ਉਹਨਾਂ ਦੀ ਮੰਨੀ ਕਿ ਹਾਂਜੀ, ਵਾਕਈ ਅਸੀਂ ਮੂਰਖ ਬਣ ਗਏ ਬੰਦਿਆਂ ਦੇ ਚੱਕਰ 'ਚ ਆ ਕੇ। ਇਹ ਬੰਦਿਆਂ ਨੇ ਸਾਨੂੰ ਏਡੇ ਪਿਆਰ ਨਾਲ ਮੈਨੂਪਲੇਟ ਕਰਕੇ ਸਾਨੂੰ ਸਾਰਾ ਉਹ ਸਿਸਟਮ ਦੱਸਿਆ ਕਿ ਜਿੱਦਾਂ ਕਿ ਵਾਕਈ ਹੀ ਯਾਨੀ ਕਿ ਇਹ ਬੜੇ ਸੱਚੇ ਆ ਤੇ ਉਹ ਬੰਦੇ ਗਲਤ, ਜਦ ਕਿ ਜਿਹੜੀ ਉਹ ਪੇਮੈਂਟ ਆ ਦੇਵਰਾਜ ਕੋਲੋਂ ਜਿਹੜੀ ਅਸੀਂ ਲਿਖਵਾ ਕੇ ਦਿੱਤੀ, ਲੈ ਕੇ ਦਿੱਤੀ, ਉਹ ਉਹਦਾ ਕਮਿਸ਼ਨ ਸੀ ਬੰਦੇ ਦਾ, ਜਿਹੜੀ ਇਹਨਾਂ ਨੇ ਜ਼ਮੀਨ ਦਵਾਈ ਸੀ।
ਬਿਲਕੁਲ।
ਉਹ ਉਹਦੇ ਆਪਦੇ ਪੈਸੇ ਸੀ, ਪਰ ਇਹਨਾਂ ਨੇ ਇਹ ਦਰਸਾਤਾ ਕਿ ਜਿਹੜੇ ਅਸੀਂ ਉਹਨੂੰ ਆਪਣੇ ਜ਼ਮੀਨ ਵਾਲੇ ਬੰਦੇ ਨੂੰ ਪੈਸੇ ਦੇਣੇ ਸੀ, ਉਹ ਪੈਸੇ ਅਸੀਂ ਦਿੱਤੇ ਹੋਏ ਆ, ਜਦ ਕਿ ਇਦਾਂ ਦਾ ਕੋਈ ਚੱਕਰ ਨਹੀਂ ਸੀ। ਜਿਹੜੀ ਗੱਲ ਇਹ ਪਿੰਡ ਦੇ ਬੰਦੇ ਦੋ ਬੰਦਿਆਂ ਦੀ ਗੱਲ ਕਰ ਰਹੇ ਆ, ਮਦਨ ਤੇ ਭੋਲਾ, ਉਹਨਾਂ ਬੰਦਿਆਂ ਦਾ ਵਿੱਚ ਕੋਈ ਵੀ ਲੈਣ ਦੇਣ ਨਹੀਂ, ਸਿਰਫ ਇੱਕ ਗੱਲ ਤੋਂ, ਕਿਉਂਕਿ ਸਿਰਫ ਉਹਨਾਂ ਨੇ ਉਹ ਵਿੱਚ ਡੀਲਰ ਸੀ, ਉਹਨਾਂ ਨੇ ਜ਼ਮੀਨ ਦਵਾਈ ਸੀ ਉਹਨਾਂ ਨੂੰ, ਹੋਰ ਕੁਝ ਵੀ ਨਹੀਂ ਸੀ ਉਹਨਾਂ ਦਾ, ਨਾ ਉਹ ਪੈਸੇ ਦੇ ਦੇਣਦਾਰ ਸੀ ਨਾ ਲੈਣਦਾਰ ਸੀ, ਸਿਰਫ ਉਹਨਾਂ ਨੇ ਇੱਕ ਜ਼ਮੀਨ ਉਹ ਦਵਾਈ ਸੀ ਜਿੱਦਾਂ ਡੀਲਰ ਦਵਾਉਂਦੇ ਆ ਇੱਕ ਦੂਜੇ, ਹਨਾ। ਤੇ ਪਰ ਇਹਨਾਂ ਨੇ ਜਿਹੜਾ ਸਾਡੇ ਤੇ ਏਡਾ ਤਕੜਾ ਯਾਨੀ ਕਿ ਉਹ ਬਣਾਤਾ, ਮਸਲਾ ਬਣਾਤਾ ਕਿ ਬਾਰ-ਬਾਰ ਸਾਨੂੰ ਪ੍ਰਸ਼ਾਸਨ ਲੱਭ ਰਿਹਾ, ਸਾਡੀਆਂ ਥਾਵਾਂ ਤੇ ਜਾ ਰਿਹਾ, ਕਿਤੇ ਛਾਉਣੀਆਂ 'ਚ ਜਾ ਰਿਹਾ। ਇਦਾਂ ਦਾ ਕੋਈ ਸਿਸਟਮ ਨਹੀਂਗਾ। ਮਹਾਰਾਜ ਦਾ ਬਾਣਾ ਪਾਇਆ, ਅੱਜ ਵੀ ਮਹਾਰਾਜ ਦੇ ਦੇਣਦਾਰ ਆ, ਕੱਲ੍ਹ ਨੂੰ ਵੀ ਦੇਣਦਾਰ ਆ। ਨਾ ਅੱਜ ਝੂਠ ਬੋਲੀਏ ਤੇ ਨਾ ਬੋਲੀਏ ਕੱਲ੍ਹ ਨੂੰ। ਪਰ ਇਸ ਗੱਲ ਦੀ ਪ੍ਰੋਪਰ ਜਾਂਚ ਕਰੇ ਪ੍ਰਸ਼ਾਸਨ ਕਿ ਇੱਕ ਬੰਦੇ ਦੀ ਸਿਰਫ ਇੱਕ ਛੋਟੀ ਜਿਹੀ ਤੁਸੀਂ ਕਲਿੱਪ ਨੂੰ ਲੈ ਕੇ ਸਾਡੇ ਤੇ ਕਿ*ਡਨੈਪਿੰਗ ਦਾ ਪਰਚਾ ਪਾ ਰਹੇ ਹੋ। ਨਹੀਂ, ਇਹ ਗਲਤ ਗੱਲ ਆ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਸਾਰੀ ਦੁਨੀਆ ਨੂੰ, ਸਾਰੀ ਪਬਲਿਕ ਨੂੰ, ਭਾਈ ਸੱਚ ਦਾ ਸਾਥ ਦਿਓ, ਕਿਉਂਕਿ ਜੇ ਅੱਜ ਸਾਡੇ ਨਾਲ ਹੋ ਸਕਦੀ, ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋ ਸਕਦੀ ਹੈ। ਇਸ ਲਈ ਸਾਰਿਆਂ ਨੂੰ ਇੱਕੋ ਹੀ ਬੇਨਤੀ ਵਾ।
ਬੇਨਤੀ ਹੋਰ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾਬਾ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੀ, ਇਸ ਜਿਹੜਾ ਜੋ ਵੀ ਇਹ ਵਰਤਾਂਤ ਹੋਇਆ, ਉਹ ਆਪਦੇ ਧਿਆਨ 'ਚ ਲਿਆ ਕੇ ਸੱਚ, ਜੋ ਵੀ ਸੱਚ ਹੈ, ਉਹਦਾ ਨਿਤਾਰਾ ਕਰਨ। ਬਾਕੀ ਇਹ ਤਾਂ ਕਾਮਨ ਜਿਹੀ ਗੱਲ ਹੈ ਨਾ, ਜੇ ਕੋਈ ਕਿਡਨੈਪਰ ਕਿਸੇ ਨੂੰ ਕਿਡਨੈਪ ਕਰੂਗਾ, ਉਹ ਸੁਨਸਾਨ ਜਗ੍ਹਾ ਤੇ ਲੈ ਕੇ ਜਾਊਗਾ ਕਿ ਜਿੱਥੇ ਸਮਾਗਮ ਚੱਲ ਰਹੇ ਆ, ਗੁਰੂ ਘਰਾਂ 'ਚ ਲੈ ਕੇ ਜਾਊਗਾ? ਉੱਥੇ ਬੁੱਢਾ ਦਲ ਦੇ ਜਥੇਦਾਰ ਆਏ ਹੋਏ ਸੀਗੇ, ਬੁੱਢਾ ਦਲ ਉਤਰਿਆ ਹੋਇਆ ਸੀ, ਅਸੀਂ ਉਹਨਾਂ ਕੋਲੇ ਇਹਨਾਂ ਨੂੰ ਲੈ ਕੇ ਗਏ ਸੀਗੇ, ਤਾਂ ਕਰਕੇ ਵੀ ਜਿਹੜੀ ਸੋਲੂਸ਼ਨ ਸਾਡੇ ਜੋ ਵੀ ਸੱਚ ਹੈ ਉਹਦਾ ਸੋਲੂਸ਼ਨ ਹੋ ਸਕੇ। ਪਰ ਇਸ ਬੰਦੇ ਨੇ ਉਹਨਾਂ ਨੂੰ ਵੀ ਉਲਝਾ ਲਿਆ ਵਾ ਆਪਦੀ ਝੂਠ ਬੋਲ ਬੋਲ ਕੇ, ਹਾਂ ਜੀ ਆਹ ਦੇਖੋ ਜੀ ਮੈਨੂੰ ਲਈ ਫਿਰਦੇ ਆ, ਪਰ ਐਦਾਂ ਦਾ ਕੋਈ ਮਸਲਾ ਨਹੀਂ ਆ। ਫਿਰ ਵਾਰੀ ਵਾਰੀ ਇਹ ਕਹਿ ਰਹੇ ਮੇਰੇ ਨਾਲ ਕੁੱਟਮਾਰ ਹੋਈ, ਇਹ ਹੋਇਆ। ਜਿਹੜੇ ਬੰਦੇ ਨਾਲ ਕੁੱਟਮਾਰ ਹੋਈ ਹੋਊਗੀ, ਉਹਦੇ ਸਰੀਰ ਤੇ ਕੋਈ ਦਾਗ ਤਾਂ ਹੋਊਗਾ।
ਕੋਈ ਉਹਦੇ ਨੀਲ ਪਿਆ ਹੋਊਗਾ, ਕੋਈ ਉਹਦੀ ਹੱਡੀ ਟੁੱਟੀ ਹੋਊਗੀ। ਜਿਹੜਾ ਬੰਦਾ ਤੰਦਰੁਸਤ ਤੁਰਿਆ ਫਿਰਦਾ, ਉਹ ਰੌਲਾ ਪਾ ਰਿਹਾ ਵੀ ਮੇਰੇ ਨਾਲ ਕੁੱਟਮਾਰ ਹੋਈ। ਫਿਰ ਉਸ ਤੋਂ ਬਾਅਦ ਇੱਕ ਗੱਲ ਹੋਰ ਹੈ ਜੀ, ਇਹ ਮੀਡੀਆ ਵਾਲੇ ਸਾਰੇ ਵਾਰੀ-ਵਾਰ ਕਹਿ ਰਹੇ ਜੀ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ, ਕ੍ਰਿਮੀਨਲ ਰਿਕਾਰਡ ਹੈ। ਅਸੀਂ ਕਹਿੰਦੇ ਆ ਵੀ ਤੁਸੀਂ ਸਾਡਾ ਚੈੱਕ ਤਾਂ ਕਰਾਓ, ਤੁਸੀਂ ਪਤਾ ਤਾਂ ਕਰੋ ਵੀ ਅਸੀਂ ਕਿਹੜਾ ਕ੍ਰਾਈਮ ਕੀਤਾ। ਜੇ ਹੱਕ ਲੈਣਾ ਕ੍ਰਿਮੀਨਲ ਹੈ ਤੇ ਅਸੀਂ ਕਹਿੰਦੇ ਵੀ ਇਹ ਕ੍ਰਾਈਮ ਤਾਂ ਘਰ ਘਰ ਹੋਣਾ ਚਾਹੀਦਾ ਵਾ। ਜੇ ਬੰਦਾ ਆਪਦਾ ਜਿਹੜੇ ਬੰਦਾ ਹੱਕ ਮੰਗ ਰਿਹਾ, ਉਹਨੂੰ ਤੁਸੀਂ ਕ੍ਰਿਮੀਨਲ ਦੱਸ ਰਹੇ ਹੋ, ਇਹੋ ਜਿਹੇ ਕ੍ਰਿਮੀਨਲ ਤਾਂ ਘਰ ਘਰ ਜੰਮਣ, ਜਿਹਦੇ ਨਾਲ ਕਿ ਥੋੜੀ ਰੈਵੋਲੂਸ਼ਨ ਆਵੇ ਸੱਚ ਦਾ, ਜਿਹੜਾ ਇੱਥੇ ਝੂਠ ਦਾ ਪ੍ਰਚਾਰ ਹੋ ਰਿਹਾ। ਇੰਨੀਆਂ ਕੁ ਬੇਨਤੀਆਂ ਸਾਡੀਆਂ, ਕੋਈ ਅਸੀਂ ਮਾੜਾ ਕੰਮ ਨਹੀਂ ਕਰਦੇ, ਮੋਰਚੇ 'ਚ ਡਟੇ ਹੋਏ ਆ। ਗਿਆਨੀ ਹਰਦੀਪ ਸਿੰਘ ਜੀ ਬੈਠੇ ਨੇ, ਇਹ ਜਦੋਂ ਦਾ ਮੋਰਚਾ ਲੱਗਿਆ ਹੈ ਉੱਥੇ ਹੀ ਰਹਿ ਰਹੇ ਨੇ, ਠੀਕ ਹੈ ਜੀ। ਇਹ ਹੋਰ ਨਾ ਸਾਡਾ ਕਿਸੇ ਥਾਣੇ 'ਚ ਕੋਈ ਕ੍ਰਾਈਮ ਹੈ, ਨਾ ਕਿਤੇ ਹੋਰ ਅਸੀਂ ਕੀਤਾ ਆ। ਵਧੀਆ ਪੜ੍ਹੇ ਲਿਖੇ ਪਰਿਵਾਰਾਂ ਤੋਂ ਆ। ਹਾਂ, ਅਕਾਲ ਪੁਰਖ ਨੇ ਬਖਸ਼ਿਸ਼ ਕੀਤੀ ਹੈ, ਮਹਾਰਾਜ ਨੇ ਬਾਣਾ ਬਖਸ਼ਿਆ, ਇਹ ਅਕਾਲ ਪੁਰਖ ਦਾ ਆ। ਇਹ ਤਾਂ 550 ਸਾਲ ਹੋ ਗਏ ਬਦਨਾਮ ਕਰਨ ਤੇ ਇਹੋ ਜਿਹੇ ਬਾਬਰ ਕੇ ਬੱਚੇ ਲੱਗੇ ਹੋਏ ਆ, ਪਰ ਇਹ ਨਾਕਾਮ ਰਹਿਣਗੇ। ਪਹਿਲਾਂ ਵੀ ਨਾਕਾਮ ਰਹੇ, ਹੁਣ ਵੀ ਨਾਕਾਮ ਰਹਿਣਗੇ, ਆਉਣ ਵਾਲੇ ਸਮੇਂ 'ਚ ਵੀ ਇਹਨਾਂ ਨੇ ਨਾਕਾਮ ਹੀ ਰਹਿਣਾ, ਇਹ ਬਦਨਾਮ ਨਹੀਂ ਹੋ ਸਕਦਾ।
ਅਸੀਂ ਆਪਣੇ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਜਿਹੜੇ ਆ ਸਾਡੇ ਦਲ ਪੰਥ ਆ, ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ, ਭਾਈ ਆਪਦੇ ਸਿੰਘਾਂ ਦਾ ਸਾਥ ਦਿਓ।
ਸਾਥ ਦਿਓ।
ਜੇ ਇਹ ਬੰਦੇ ਆਪਦੇ ਮੀਡੀਆ ਕਰਮੀ ਦਾ, ਇੱਕ ਝੂਠੇ ਮੀਡੀਆ ਕਰਮੀ ਦਾ ਆਪਣੇ ਝੂਠਾ ਵਰਤਾਂਤ ਤੇ ਸਾਥ ਦੇ ਸਕਦੇ, ਤੁਸੀਂ ਸੱਚ ਦਾ ਸਾਥ ਜ਼ਰੂਰ ਦਿਓ।
ਹਾਂ
ਅਸੀਂ ਇਹੀ ਬੇਨਤੀ ਕਰਾਂਗੇ। ਪਰ ਜਦ ਕਿ ਅਸੀਂ ਇਸ ਮਾਮਲੇ ਦੇ ਵਿੱਚ ਇਹਨਾਂ ਦੇ ਪਰਿਵਾਰ, ਜਦੋਂ ਇਹ ਸਾਡੇ ਕੋਲ ਪੈਸਿਆਂ ਲਈ ਮੁੱਕਰ ਗਿਆ ਸੀ, ਅਸੀਂ ਪਰਿਵਾਰ ਕੋਲ ਇਹਦੇ ਜਾ ਕੇ ਬੇਨਤੀ ਕੀਤਾ, ਭਾਈ ਇਹ ਗੱਲ ਗਲਤ ਆ, ਤੁਸੀਂ ਸਾਡੇ ਨਾਲ ਗਲਤ ਕਰ ਰਹੇ ਹੋ, ਅਸੀਂ ਤੁਹਾਡੇ ਨਾਲ ਬਰਾਬਰ ਖੜੇ ਹੋਏ ਹਾਂ, ਹਰ ਚੀਜ਼ ਤੇ ਖੜੇ ਹੋਏ ਹਾਂ।
ਜਾ ਗਲਤ ਹੈ। ਵਾਹਿਗੁਰੂ।
ਪਰ ਇਹਨਾਂ ਨੇ ਸਾਡੀ ਬਿਲਕੁਲ ਨਹੀਂ ਸੁਣੀ। ਸਾਰੇ ਪਰਿਵਾਰ ਨੇ ਏਡੀ ਸਿਆਸਤ ਦੇ ਤਹਿਤ ਸਾਡੇ ਨਾਲ ਇਹ ਸਾਰਾ ਸਿਸਟਮ ਰਚਿਆ, ਕਿਉਂਕਿ ਇਹ ਪਹਿਲੋਂ ਵੀ ਇਹਨਾਂ ਨੇ ਸਾਡੇ ਤੇ ਪਰਚਾ ਕਰਾਉਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਇਹ ਫਿਰੌਤੀਆਂ ਮੰਗਦੇ ਆ ਜੀ ਫਲਾਨਾ। ਪਰ ਉਦੋਂ ਵੀ ਡਿਪਟੀ ਸਾਹਿਬ ਬਹੁਤ ਹੀ ਅੱਛੇ ਪਰਸਨ, ਜਿਨ੍ਹਾਂ ਨੇ ਬਿਲਕੁਲ ਇਹ ਨਿਤਾਰਾ ਕਰਤਾ ਕਿ ਭਾਈ ਇਹ ਗੱਲ ਬਿਲਕੁਲ ਰੋਂਗ ਆ, ਤੁਸੀਂ ਗਲਤ ਗੱਲ ਕਰ ਰਹੇ ਹੋ। ਤੁਸੀਂ ਜਦ ਅਗਲੇ ਕੋਲ ਕੰਮ ਕਰਵਾਇਆ ਵਾ ਤਾਂ ਅਗਲੇ ਜੇ ਪੈਸੇ ਦੇ ਦੋ, ਨਹੀਂ ਦੇ ਸਕਦੇ ਤਾਂ ਅਗਲੇ ਦੇ ਪੇਪਰ ਮੋੜ ਦੋ, ਗੱਲ ਖਤਮ। ਇਸ ਤੋਂ ਇਲਾਵਾ ਦੂਜੀ ਨਾ ਕੋਈ ਅਸੀਂ ਅੱਜ ਤੱਕ ਗੱਲ ਕੀਤੀ ਨਾ ਕਰਦੇ ਆ। ਪਰ ਉਦਣ ਵੀ ਅਸੀਂ ਇਹੀ ਗੱਲ ਉਹਨਾਂ ਕੀਤੀ ਸੀ। ਮਹਾਰਾਜ ਬਾਹਰ ਜਦੋਂ ਆਇਆ, ਪਹਿਲਾਂ ਤਾਂ ਬੜੇ ਪਿਆਰ ਨਾਲ ਸਾਡੇ ਨਾਲ ਆਪ ਹੀ ਆ ਗਿਆ, ਕਹਿੰਦਾ ਚਲ ਆ ਜਾ ਵੀਰ ਜੀ, ਆਪਾਂ ਉੱਤੇ ਜਾ ਕੇ ਗੱਲ ਕਰਦੇ।
ਹੂੰ
ਸ਼ਾਇਦ ਉਹਦੇ ਆਫਿਸ ਦੇ ਨਾਲ ਹੀ ਉੱਪਰ ਉਹਦਾ ਕਮਰਾ ਸੀ, ਸਾਨੂੰ ਉਹਨੇ ਕਮਰੇ 'ਚ ਬਹਾ ਲਿਆ।
ਹੂੰ
ਸਾਨੂੰ ਉਹ ਬੰਦੇ ਤੇ ਬਿਲਕੁਲ ਯਕੀਨ ਨਹੀਂ ਸੀ। ਅਸੀਂ ਕਿਹਾ ਬਈ ਅਸੀਂ ਇੱਥੇ ਬਹਿ ਕੇ ਗੱਲ ਨਹੀਂ ਕਰਨੀ, ਤੂੰ ਬਾਹਰ ਆ ਜਾ, ਆਪਾਂ ਬਾਹਰ ਬਹਿ ਕੇ ਗੱਲ ਕਰਦੇ, ਆਪਣੀ ਗੱਡੀ 'ਚ ਚੱਲਦੇ ਹਾਂ। ਅਸੀਂ ਦੋ ਹੀ ਸਿੰਘ ਸੀ, ਇਹਨਾਂ ਨੇ ਝੂਠ ਰਚਿਆ ਜੋ ਵੀ ਲੈ ਜੀ ਪਤਾ ਨਹੀਂ ਦੋ ਹੋਰ ਗੈਂਗਸਟਰ ਸੀ, ਫਲਾਨਾ ਸੀ, ਇਦਾਂ ਦਾ ਕੁਝ ਵੀ ਨਹੀਂ ਸੀ, ਦੋ ਹੀ ਵੀਰ ਸੀ। ਹਜੇ ਵੀ ਹੁਣੇ ਦੋ ਵੀਰ ਆ, ਦੋਵੇਂ ਵੀਰ ਅਸੀਂ ਮੋਰਚੇ 'ਤੇ ਰਹਿੰਦੇ ਆ, ਬੜੇ ਵਧੀਆ ਤਰੀਕੇ ਨਾਲ ਰਹਿੰਦੇ ਹਾਂ, ਸਾਰਿਆਂ ਨਾਲ ਭਾਈਚਾਰੇ ਨਾਲ ਰਹਿੰਦੇ ਆ। ਪਰ ਜਿਹੜਾ ਇਹ ਬਿਆਨ ਆ ਸਾਨੂੰ ਨਹੀਂ ਪਤਾ, ਜਿਹੜਾ ਕਹਿੰਦੇ ਮੋਰਚੇ 'ਚ ਜੀ ਉਹਨਾਂ ਨੇ ਕਿਹਾ ਜੀ ਇਹ ਤਾਂ ਕਦੇ ਕਦਾਰ ਮੋਰਚੇ 'ਚ ਦੇਖੇ ਜਾਂਦੇ ਆ।
ਵਾਹਿਗੁਰੂ।
ਅਸੀਂ ਜਦ ਕਿ ਹਮੇਸ਼ਾ ਉੱਥੇ ਅਵੇਲੇਬਲ ਆ ਜਦੋਂ ਦਾ ਮੋਰਚਾ ਲੱਗਿਆ ਵਾ, ਠੀਕ ਹੈ ਜੀ। ਪਰ ਜੇ ਇਹਨਾਂ ਨੇ ਜਿਹੜਾ ਕੋਈ ਬੰਦਾ ਕਹਿ ਰਿਹਾ ਵਾ ਜੀ ਇਦਾਂ ਦੇ ਆ, ਉਹ ਸਾਡੇ ਮੂੰਹ ਤੇ ਲਿਆਉਣ, ਅਸੀਂ ਜਵਾਬਦੇਹ ਆ ਇਸ ਚੀਜ਼ ਦੇ।
ਹੂੰ ਬਿਲਕੁਲ ਜੀ, ਜਵਾਬ ਦੇ ਜੀ,
ਅੱਜ ਵੀ ਦਵਾਂਗੇ, ਕੱਲ ਨੂੰ ਵੀ ਦਵਾਂਗੇ। ਪਰ ਗੱਲ ਇੱਕ ਗੱਲ ਸੱਚ ਦਾ ਨਿਤਾਰਾ ਕਰੇ। ਪ੍ਰਸ਼ਾਸਨ ਨੂੰ ਵੀ ਕਹਿ ਰਹੇ ਹਾਂ ਸੱਚ ਦਾ ਨਿਤਾਰਾ ਕਰੋ, ਸੀਏ ਸਟਾਫ ਨੂੰ ਵੀ ਕਹਿ ਰਹੇ ਹਾਂ ਸੱਚ ਦਾ ਨਿਤਾਰਾ ਕਰੋ, ਨਾ ਕਿ ਇੱਕ ਪ੍ਰੈਸ਼ਰਾਈਜ਼ਡ ਹੋ ਕੇ ਤੁਸੀਂ ਮੀਡੀਆ ਦੇ ਦਬਾਅ ਹੇਠ ਆ ਕੇ ਕਿ ਤੁਸੀਂ ਕਿਸੇ ਬੰਦੇ ਨਾਲ ਗਲਤ ਕਰੋ, ਕਿਉਂਕਿ ਅੱਜ ਦੇ ਟਾਈਮ 'ਚ ਬਿਲਕੁਲ ਇਹੀ ਚੱਲ ਰਿਹਾ, ਬਾਣਾ ਬਦਨਾਮ ਕੀਤਾ ਜਾ ਰਿਹਾ ਵਾ।
ਹੱਥ ਬੰਨ ਕੇ ਬੇਨਤੀ ਹੈ। ਬਿਲਕੁਲ।
ਤੁਹਾਨੂੰ ਸਾਰਿਆਂ ਨੂੰ ਪਤਾ ਬਾਣਾ ਬਦਨਾਮ ਕੀਤਾ ਜਾ ਰਿਹਾ ਵਾ, ਕਿਉਂਕਿ ਸਾਨੂੰ ਵਾਕਈ ਇਸ ਚੀਜ਼ ਦਾ ਹੈ ਕਿ ਸਾਡੇ ਨਾਲ ਪਤਾ ਨਹੀਂ ਕੀ ਧੱਕਾ ਕੀਤਾ ਜਾ ਸਕਦਾ। ਸਾਨੂੰ ਬਿਲਕੁਲ ਕੋਈ ਇਸ ਚੀਜ਼ ਦਾ ਇਲਮ ਨਹੀਂ ਅੱਗੇ ਸਾਡੇ ਨਾਲ ਕੀ ਹੋਣਾ ਕੀ ਨਹੀਂ ਹੋਣਾ, ਪਰ ਸਿਰਫ ਇੱਕ ਅਸੀਂ ਆਪਦਾ ਪੱਖ ਰੱਖਣਾ ਚਾਹ ਰਹੇ ਸੀ ਕਿ ਤਾਂ ਕਿ ਸਾਰੀ ਪਬਲਿਕ ਨੂੰ ਇਹ ਪਤਾ ਲੱਗੇ ਉਹ ਮਸਲੇ ਦਾ ਰੀਜਨ ਕੀ ਆ, ਕਿਉਂਕਿ ਉਹਨਾਂ ਨੇ ਛੋਟੀ ਛੋਟੀ ਮੋਟੀਆਂ ਜਿਹੀਆਂ ਦੋ ਗੱਲਾਂ ਕੀਤੀਆਂ ਵਾ, ਪ੍ਰੋਪਰ ਗੱਲ ਨਹੀਂ ਦੱਸੀ ਕਿਸੇ ਨੂੰ ਵੀ, ਕਿਉਂਕਿ ਸੱਚ ਦੱਸਣ ਕਿੱਦਾਂ?
ਹਾਂ, ਹੈ ਹੀ ਨਹੀਂ ਸੱਚ ਉਹਨਾਂ ਕੋਲ।
ਸੱਚ ਦੱਸਣ ਕਿੱਦਾਂ? ਇਹ ਨਹੀਂ ਨਾ ਦੱਸਿਆ ਕਿ ਅਸੀਂ ਬਈ ਅਗਲੇ ਤੋਂ ਕੰਮ ਕਰਾ ਲਿਆ ਵਾ, ਸਾਡਾ ਉਹਨਾਂ ਨੇ ਬਾਬਿਆਂ ਨੇ ਕੰਮ ਕਰਵਾ ਕੇ ਦਿੱਤਾ, ਤੋਂ ਉਸ ਤੋਂ ਬਾਅਦ ਚ ਮੁੱਕਰ ਗਿਆ ਸੀ।
ਸਾਰਿਆਂ ਨੂੰ ਇੱਕੋ ਹੀ ਗੱਲ ਆ ਰਹੀ ਹੈ, ਕਿਸੇ ਮਾਂ ਦਾ ਪੁੱਤ, ਕਿਸੇ ਭੈਣ ਦਾ ਭਰਾ, ਕਿਸੇ ਪਿਓ ਦਾ ਪੁੱਤ। ਅਸੀਂ ਕਿਸੇ ਦੇ ਧੀ ਪੁੱਤ ਨਹੀਂ ਹੈ, ਸਾਡਾ ਕੋਈ ਭੈਣ ਭਰਾ ਨਹੀਂ ਹੈ, ਇਕੱਲਾ ਉਹੀ ਰਹਿ ਗਿਆ ਵਾ। ਇੱਕ ਪਾਸੇ ਇੱਕ ਤਰਫਾ ਨਾ ਕਰੋ। ਫਿਰ ਇੱਕ ਪੱਤਰਕਾਰ ਇਹ ਵੀ ਕਹਿ ਰਿਹਾ 2 ਮਹੀਨੇ ਜੇਲ੍ਹ ਕੱਟ ਕੇ ਆਏ ਆ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਉਸ ਪੱਤਰਕਾਰ ਵੀਰ ਨੂੰ ਵੀ ਤੂੰ ਕਿਤੇ ਵੀ ਸਾਬਤ ਕਰ ਦੇ ਵੀ 2 ਮਹੀਨੇ ਪਹਿਲਾਂ ਹਰਦੀਪ ਸਿੰਘ ਜੀ ਜਾਂ ਜੱਸਾ ਸਿੰਘ ਜੀ ਕਿਤੇ ਜੇਲ੍ਹ ਕੱਟ ਕੇ ਆਏ ਆ, ਅਸੀਂ ਆਪ ਉਹਦੇ ਸਿਰ ਨਵਾਵਾਂਗੇ, ਉਹਦੀ ਜੁੱਤੀ ਹੋਊਗੀ ਤੇ ਸਾਡਾ ਸਿਰ ਹੋਊਗਾ। ਤੇ ਜੇ ਫਿਰ ਹਵਾ 'ਚ ਹੀ ਗੱਲਾਂ ਕਰਨੀਆਂ, ਫਿਰ ਪੱਤਰਕਾਰੀ ਕਰਨੀ ਛੱਡ ਦਿਓ, ਫਿਰ ਸਿਰਫ ਚਾਟੂਕਾਰਤਾ ਕਰੋ, ਜੀਭਾਂ ਮਾਰੋ ਤੇ ਛਾ ਜਾਓ, ਬਸ ਇੰਨੀ ਕੁ ਬੇਨਤੀ ਹੈ।
ਸਿਰਫ ਕੀ ਆ ਮਸਲਾ ਕੁਛ ਨਹੀਂ, ਸਿਰਫ ਸਾਡੇ ਪੈਸੇ ਨਾ ਦੇਣ ਜਾਂ ਜਿਹੜੇ ਅਸੀਂ ਪੇਪਰ ਦਿੱਤੇ ਲੈ ਕੇ ਉਹ ਨਾ ਦੇਣ ਦੇ ਕਰਕੇ ਸਾਰਾ ਵਰਤਾਂਤ ਰਚਿਆ ਜਾ ਰਿਹਾ ਵਾ। ਉਹ ਸਿਰਫ ਇੱਕ ਆਪਦੀ ਈਗੋ ਨੂੰ ਮੂਹਰੇ ਰੱਖ ਕੇ ਉਹਨਾਂ ਦਾ ਇੱਕ ਪ੍ਰਧਾਨ ਜਿਹੜਾ ਮੂਨਕ ਦਾ, ਜਿਹੜਾ ਟਰੱਕ ਯੂਨੀਅਨ ਦਾ ਪ੍ਰਧਾਨ ਦੱਸਦਾ ਆਪਣੇ ਨੂੰ ਐਮਸੀ ਦੱਸ ਰਿਹਾ ਵਾ, ਉਹ ਤੇ ਗੁਰਪਿਆਰ ਸਿੰਘ ਤੇ ਉਹਨਾਂ ਦੇ ਪਿਤਾ ਤੇ ਉਹਨਾਂ ਦੀ ਫੈਮਿਲੀ, ਇਹ ਸਾਰੇ ਇੱਕ ਝੂਠਾ ਵਰਤਾਂਤ ਰਚ ਰਹੇ ਆ। ਉੱਤੋਂ ਕਹਿ ਰਹੇ ਜੀ ਅਸੀਂ ਬੜੇ ਗਰੀਬ ਆ ਜੀ, ਪਾ ਕੇ ਪਾਟੇ ਜਿਹੇ ਕੱਪੜੇ ਸਾਹਮਣੇ ਆ ਜਾਂਦੇ ਆ ਹਰ ਵਾਰੀ, ਨਹੀਂ ਤਾਂ ਨਾਰਮਲੀ ਦੇਖੋ ਬੜੇ ਜੱਜ ਤੱਕ ਕੇ ਰਹਿੰਦੇ ਆ, ਜਦੋਂ ਕੋਈ ਗੱਲ ਹੁੰਦੀ ਆ ਤਾਂ ਪਾਟੇ ਜਿਹੇ ਕੱਪੜੇ ਪਾ ਕੇ ਮੂਹਰੇ ਆ ਜਾਂਦੇ, ਅਸੀਂ ਤਾਂ ਗਰੀਬੜੇ ਜਿਹੇ ਆ ਜੀ, ਸਾਡੇ ਕੋਲ ਤਾਂ ਹੈ ਹੀ ਨਹੀਂ। ਉਹ ਬੰਦਿਆਂ ਨੇ ਜਿਹੜੀ ਜ਼ਮੀਨ ਦਾ ਗੱਲ ਅਸੀਂ ਉਹਦਾ ਵਿੱਚੋਂ ਮਸਲਾ ਹੱਲ ਕਰਾਇਆ ਸੀ, ਉਹ ਜ਼ਮੀਨ ਇਹਨਾਂ ਨੇ ਲੈ ਕੇ ਅਗਾੜੀ ਵੇਚ ਵੀ ਚੁੱਕੇ ਆ। 13 ਲੱਖ ਪ੍ਰੋਫਿਟ ਦੇ ਹਿਸਾਬ ਨਾਲ ਜ਼ਮੀਨ 4 ਕਿੱਲੇ ਇਹਨਾਂ ਨੇ ਵੇਚ ਵੀ ਚੁੱਕੇ ਆ, ਉਹਦਾ 52 ਲੱਖ ਵੱਟ ਵੀ ਚੁੱਕੇ ਆ, ਸਾਰਾ ਕੁਝ ਵਾ। ਪਰ ਕੀ ਆ, ਸਾਡੇ ਪੈਸੇ ਨਾ ਦੇਣੇ ਪੈਣ ਜਾਂ ਸਾਡੇ ਅਸੀਂ ਜਿਹੜੇ ਪੇਪਰ ਲੈ ਕੇ ਦਿੱਤੇ ਉਹ ਨਾ ਦੇਣੇ ਪੈ ਜਾਣ, ਉਹਦੇ ਨੂੰ ਮੁੱਕਰਨ ਲਈ ਇਹ ਸਾਰਾ ਵਰਤਾਂਤ ਰਚਿਆ ਜਾ ਰਿਹਾ ਵਾ।
ਅਸੀਂ ਇਕੱਲੇ ਬੰਦੇ
ਸਾਨੂੰ ਪਤਾ ਵਾ, ਜੇ ਅੱਜ ਅਸੀਂ ਉੱਥੇ ਬੈਠਾਂਗੇ, ਪ੍ਰਸ਼ਾਸਨ ਕੋਲ ਬੈਠਾਂਗੇ, ਪਹਿਲੀ ਗੱਲ ਤਾਂ ਸਾਡੀ ਮੇਰੇ ਹਿਸਾਬ ਨਾਲ ਸਾਨੂੰ ਜਿੱਥੋਂ ਤਾਈਂ ਪਤਾ ਹੀ ਹੈ ਨਿਹੰਗਾਂ ਦੀ ਕਿੰਨੀ ਕੁ ਸੁਣੀ ਜਾਂਦੀ ਹੈ ਕਿ ਸਾਡੇ ਤਾਂ ਪਰਚਾ ਪਾਉਣਗੇ, ਪਰ ਅਸੀਂ ਕਹਿੰਦੇ ਜੇ ਪਰਚਾ ਪਾਉਣਾ ਸੱਚ ਦਾ ਪਾਇਓ, ਝੂਠ ਦਾ ਪਰਚਾ ਨਾ ਪਾਇਓ। ਠੀਕ ਹੈ ਜੀ। ਦੂਸਰੀ ਗੱਲ, ਜੇ ਆਪਣੇ ਇਹ ਜੇ ਸਾਡੇ ਉੱਥੇ ਬਹਿ ਕੇ ਗੱਲ ਕੀਤੀ ਜਾਵੇ ਕਿ ਉਹਨਾਂ ਨੂੰ ਸਿਰਫ ਇਹ ਕਿ ਸਾਡੇ ਪੈਸੇ ਬਚ ਜਾਣ। ਜੇ ਉੱਥੇ ਬਹਿ ਕੇ ਵੀ ਸਾਡੇ ਜਿਹੜੀ ਹੱਕ ਦੀ ਚੀਜ਼ ਸਾਨੂੰ ਨਹੀਂ ਦਿੱਤੀ ਜਾਂਦੀ, ਕਿਉਂਕਿ ਅਸੀਂ ਕੋਈ ਨੌਕਰੀਆਂ ਨਹੀਂ ਕਰਦੇ, ਅਸੀਂ ਗੁਰੂ ਘਰਾਂ ਦੇ ਸੇਵਾਦਾਰ ਹਾਂ, ਲੋਕਾਂ ਦੇ ਸੇਵਾਦਾਰ ਹਾਂ, ਪਰ ਸੇਵਾ ਅਸੀਂ ਤਾਂ ਹੀ ਕਰ ਪਾਵਾਂਗੇ ਕਿਉਂਕਿ ਸਾਡੇ ਵੀ ਮੂੰਹ ਲੱਗਾ, ਸਾਡੇ ਵੀ ਪਰਿਵਾਰਾਂ ਦੇ ਮੂੰਹ ਲੱਗਾ ਵਾ, ਤਾਂ ਕਿ ਅਸੀਂ ਉਹਨਾਂ ਦੇ ਮੂੰਹ 'ਚ ਵੀ ਬੁਰਕੀ ਪਾਉਣੀ ਆ। ਅਸੀਂ ਇੰਨਾ ਮਾੜਾ ਮੋਟਾ ਦਸਵੰਧ ਲੈਂਦੇ ਆ, ਉਹ ਅਸੀਂ ਕਹਿ ਕੇ ਲੈਂਦੇ ਆ, ਕੋਈ ਅਸੀਂ ਲੋਕੋਲੇ ਨਾਲ ਗੱਲ ਨਹੀਂ ਕਰਦੇ। ਸਾਰੇ ਸੰਗਤ ਦੇ ਸਾਹਮਣੇ ਜਿਹੜੇ ਜਿੰਨੇ ਵੀਰਾਂ ਦਾ ਅਸੀਂ ਕਦੀ ਕਾਰਜ ਕਰਵਾਇਆ ਵਾ, ਪਹਿਲੋਂ ਕਾਰਜ ਕਰਵਾਈ ਤਾਂ ਬਾਅਦ ਚ ਮਾਇਆ ਲਈਦੀ ਹੈ, ਪਹਿਲੋਂ ਕਦੀ ਨਹੀਂ ਲਈ। ਠੀਕ ਹੈ ਜੀ, ਚਲੋ ਠੀਕ ਆ ਜੀ, ਪਤਾ ਨਹੀਂ ਸਾਨੂੰ ਕੋਈ ਕੀ ਸੋਚਦਾ, ਕੋਈ ਕਿਹੜੀ ਸੋਚ ਦਾ ਮਾਲਕ ਆ, ਪਰ ਅਸੀਂ ਇਹ ਕਹਿੰਦੇ ਸੱਚ ਨਾਲ ਖੜੋ, ਸੱਚ ਨਾਲ ਖੜੋ, ਸੱਚ ਹੀ ਧਰਮ ਆ, ਸੱਚ ਨਾਲ ਖੜੋ।
ਇਨਸਾਨੀਅਤ ਤੌਰ ਤੇ ਸੱਚ ਨਾਲ ਖੜੋ,
ਪਰ ਇਹ ਨਿੱਕੀ ਜਿਹੀ ਸਿਰਫ ਛੋਟੀ ਜਿਹੀ ਵੀਡੀਓ ਤੇ ਲੈ ਕੇ ਪ੍ਰਸ਼ਾਸਨ ਸਾਡੇ ਤੇ ਕਿਡਨੈਪਿੰਗ ਦਾ ਪਰਚਾ ਪਾ ਰਿਹਾ, ਇਹ ਬਿਲਕੁਲ ਰੋਂਗ ਆ। ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਇੱਕੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸੱਚ ਦਾ ਸਾਥ ਦਿਓ, ਅਸੀਂ ਆਵਾਂਗੇ, ਜਿੱਥੇ ਸੱਦੋਗੇ ਆਵਾਂਗੇ, ਪਰ ਸੱਚ ਦਾ ਸਾਥ ਦਿਓ।
ਬਿਲਕੁਲ।
ਜਸਟ ਇਹੀ ਬੇਨਤੀ ਵਾ ਸਾਰੀ ਪਬਲਿਕ ਨੂੰ, ਸਾਡੀਆਂ ਨਿਹੰਗ ਸਾਡੇ ਦਲਾਂ ਪੰਥਾਂ ਨੂੰ, ਤਾਂ ਕਿ ਤੁਸੀਂ ਸੱਚ ਦਾ ਸਾਥ ਦਿਓ।
ਠੰਡੇ ਮਤੇ ਨਾਲ ਸਾਡਾ ਸਿਸਟਮ ਦੇਖਿਆ ਜਾਵੇ ਜੋ ਵੀ ਹੈ।
ਇੱਕ ਤੁਹਾਨੂੰ ਮੈਂ ਹੋਰ ਥੋੜੀ ਛੋਟੀ ਜਿਹੀ ਇੱਕ ਗੱਲ ਕਰਨਾ ਚਾਹ ਰਿਹਾ ਵਾਂ। ਉਹ ਛਾਉਣੀ ਜਿੱਥੇ ਆਪਣੇ ਗਏ ਸੀ ਕੋਟਕਪੂਰਾ, ਉਹ ਛਾਉਣੀ ਦੇ ਉੱਥੋਂ ਦੇ ਜਿਹੜੇ ਮਹੰਤ ਆਪਣੇ ਗੁਰਦੀਪ ਸਿੰਘ ਜੀ ਚਣਕੇ, ਠੀਕ ਆ ਜੀ, ਉਹਨਾਂ ਨੇ ਬਿਲਕੁਲ ਹੀ ਏਦਾਂ ਪੱਲਾ ਝਾੜਿਆ ਜਿਸ ਤਰ੍ਹਾਂ ਨਹੀਂ ਨਿਹੰਗ ਸਿੰਘ ਬਾਣੇ, ਉਹ ਨਹੀਂ ਨੌਜਵਾਨ ਬਾਣੇ 'ਚ, ਉਹਦੇ ਏਦਾਂ ਜਤਾ ਰਹੇ ਕਿ ਜਿੱਦਾਂ ਅਸੀਂ ਗਲਤ ਬੰਦੇ ਬਾਣੇ ਪਾ ਲਏ ਆ।
ਚਣਕਿਆ,
ਬਾਣੇ ਪਾ ਲਏ, ਗਲਤ ਬੰਦੇ ਨਹੀਂ ਬਾਣੇ ਪਾਏ, ਬਾਣੇ ਸਹੀ ਹੈ, ਬਾਣੇ ਬੰਦੇ ਵੀ ਸਹੀ ਹੈ, ਪਰ ਗੱਲ ਕਿ ਉਹ ਚੀਜ਼ ਨੂੰ ਇੱਕ ਮੈਨੀਪੂਲੇਟ ਕੀਤਾ ਜਾ ਰਿਹਾ ਵਾ ਕਿ ਤਾਂ ਕਿ ਉਹਨਾਂ ਨੂੰ ਇਹ ਲੱਗੇ ਉਹ ਬੰਦਿਆਂ ਨੇ ਬਾਣਾ ਯੂਜ਼ ਕੀਤਾ। ਨਹੀਂ, ਬਿਲਕੁਲ ਨਹੀਂ। ਅਸੀਂ ਨਾ ਅੱਜ ਯੂਜ਼ ਕੀਤਾ, ਨਾ ਕੱਲ ਕੀਤਾ, ਨਾ ਅੱਗੇ ਕਰਾਂਗੇ। ਜੇ ਸਾਨੂੰ ਮਹਾਰਾਜ ਨੇ ਬਾਣਾ ਬਖਸ਼ਿਆ, ਉਹਦਾ ਸਤਿਕਾਰ ਵਾ, ਅੱਗੇ ਵੀ ਕਰਾਂਗੇ, ਹੁਣ ਵੀ ਕਰਦੇ ਰਵਾਂਗੇ।
ਜਿਹੜੀ ਚੀਜ਼ ਨੇ ਸਾਨੂੰ ਸੰਸਾਰ ਪੱਧਰ ਤੇ ਸਤਿਕਾਰ ਬਖਸ਼ਿਆ, ਅਸੀਂ ਉਹਨੂੰ ਬਦਨਾਮ ਕਿੱਦਾਂ ਕਰਾਂਗੇ?
ਪਰ ਇਹ ਜਿਹੜਾ ਬਦਨਾਮ ਕਰਨ ਦਾ ਜਿਹੜਾ ਵਰਤਾਂਤ ਰਚਿਆ ਜਾ ਰਿਹਾ ਅਖੌਤੀ ਨਿਹੰਗ ਕਹਿ ਕੇ, ਇਹ ਅਖੌਤੀ ਮੀਡੀਆ ਹੀ ਰਚ ਰਿਹਾ ਵਾ, ਹੋਰ ਕੋਈ ਨਹੀਂ ਕਰ ਰਿਹਾ।
ਚੰਗਾ, ਰਤਨਦੀਪ ਸਿੰਘ ਧਾਲੀਵਾਲ ਨੇ ਇੱਕ ਗੱਲ ਕੀਤੀ ਸੀਗੀ ਹੱਕ ਲੱਗਦੀ ਸਾਰੇ ਪੰਜਾਬ ਲਈ, ਠੀਕ ਹੈ। ਇਹ ਪੱਤਰਕਾਰ ਉਦੋਂ ਉਹਨਾਂ ਦੇ ਨਾਲ ਤਾਂ ਖੜੇ ਨਹੀਂ, ਉਹਨਾਂ ਦੇ ਨਾਲ ਨਹੀਂ, ਉਹ ਤਾਂ ਹੱਕ ਸੱਚ ਦੀ ਗੱਲ ਕਰਦਾ ਸੀ, ਇਹਨਾਂ ਦੇ ਭਾਈਚਾਰੇ ਸੀਗਾ ਰਤਨਦੀਪ ਸਿੰਘ ਧਾਲੀਵਾਲ, ਉਹਦੇ ਨਾਲ ਇਹ ਕਿੰਨਾ ਕੁ ਮੋਢੇ ਨਾਲ ਮੋਢਾ ਲਾ ਕੇ ਖੜ ਗਏ ਆ। ਫਿਰ ਆ ਲਾਸਟ ਟਾਈਮ ਇੱਕ ਸਿੰਗਰ ਸੀਗਾ ਰਾਜਵੀਰ ਜਵੰਦਾ, ਉਹਦੀ ਜਦੋਂ ਮੌਤ ਹੋਈ ਆ, ਉਸ ਤੋਂ ਭੋਗ ਤੇ ਗਏ ਹੋਏ ਇਹ ਪੱਤਰਕਾਰ ਬਕਾਇਦਾ ਇੱਕ ਮੁੰਡਾ ਰਾਈਟਰ ਹੈ ਗਿੱਲ ਰੌਂਤਾ, ਉਹਨੇ ਬਕਾਇਦਾ ਇੱਕ ਪੋਸਟ ਪਾਈ ਸੀਗੀ ਵੀ ਇਹਨਾਂ ਗਿਰਜਾਂ ਤੋਂ ਆਪਦੇ ਧੀ ਭੈਣਾਂ ਨੂੰ ਕਿਵੇਂ ਬਚਾਇਆ ਜਾਵੇ, ਮਾਵਾਂ ਪੁੱਤਾਂ ਨੂੰ ਰੋਣ ਕਿ ਇਹਨਾਂ ਗਿਰਜਾਂ ਤੋਂ ਆਪਦੀਆਂ ਧੀਆਂ ਭੈਣਾਂ ਨੂੰ ਬਚਾਉਣ। ਬਕਾਇਦਾ ਉਹਦੇ ਤੁਸੀਂ ਫੇਸਬੁੱਕ ਤੇ ਜਾਇਓ ਔਰ ਲਿਖਿਆ, ਉਹਨੇ ਦੱਸਿਆ ਵੀ ਆਹ ਹਾਲ ਆ ਮੀਡੀਆ ਦਾ ਅੱਜ ਕੱਲ੍ਹ ਦੇ। ਉਹ ਸਾਰਿਆਂ ਦੀ ਗੱਲ ਕਰ ਰਹੇ ਅਸੀਂ, ਆਹ ਜਿਹੜੇ ਦੋ ਚਾਰ ਅੱਜ ਬੋਲ ਰਹੇ ਆ, ਇਹ ਹਰ ਥਾਂ ਹੀ ਜਾ ਕੇ ਇਹਨਾਂ ਦਾ ਕੰਮ ਹੀ ਇਹ ਹੈ ਵੀ ਝੂਠ ਦਾ ਪ੍ਰਚਾਰ ਕਰਨਾ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜਿੰਨੇ ਵੀ ਇਹ ਪੱਤਰਕਾਰ ਰੌਲਾ ਪਾ ਰਹੇ ਨੇ, ਇਹਨਾਂ ਦੇ ਲਾਇਸੈਂਸ ਤਾਂ ਚੈੱਕ ਕਰੋ ਵੀ ਇਹਨਾਂ ਕੋਲੇ ਕੁਝ ਹੈ ਵੀ ਕਿ ਬਿਨਾਂ ਗੱਲ ਤੋਂ ਇਹਨਾਂ ਨੇ ਨਫ਼ਰਤ ਹੀ ਫੈਲਾਉਣੀ ਹੈ ਸਾਰੇ ਸਮਾਜ 'ਚ।
ਨਾਲੇ ਸਾਡੇ ਕੋਲ ਕੱਲੀ ਕੱਲੀ ਗੱਲ ਦਾ ਪ੍ਰੂਫ ਆ, ਇਹ ਗੁਰਪਿਆਰ ਸਿੰਘ ਦੀ ਆਡੀਓ ਸਾਡੇ ਕੋਲ ਪ੍ਰੂਫ ਆ, ਇਹਨਾਂ ਦੀ ਵੀਡੀਓ ਸਾਡੇ ਕੋਲ ਪ੍ਰੂਫ ਆ, ਸਾਰਾ ਕੁਝ ਹੈਗਾ, ਜੋ ਕੰਮ ਕਰਵਾਇਆ, ਜੋ ਕੀਤਾ, ਸਾਰੇ ਸਾਡੇ ਕੋਲ ਪ੍ਰੂਫ ਆ।
ਪ੍ਰੂਫ ਹੈ ਜੀ। ਵੀਡੀਓ ਪ੍ਰੂਫ ਹੈ, ਸਾਰਾ ਕੁਝ ਪ੍ਰੂਫ ਹੈ,
ਪਰ ਗੱਲ ਕੀ ਹੈ, ਸਾਨੂੰ ਰੱਖਣ ਦਾ ਮੌਕਾ ਤਾਂ ਨਹੀਂ ਦਿੱਤਾ ਜਾ ਰਿਹਾ।
ਨਹੀਂ ਦਿੱਤਾ ਜਾ ਰਿਹਾ।
ਸਾਨੂੰ ਅਸੀਂ ਮੀਡੀਆ ਨੂੰ ਵੀ ਕਹਿੰਦੇ, ਜਿਹੜੇ ਚੰਗੇ ਵੀਰ ਪੱਤਰਕਾਰ ਹੈਗੇ ਸਾਡੇ ਨਾਲ, ਅਸੀਂ ਉਹਨਾਂ ਨਾਲ ਬਹਿ ਕੇ ਗੱਲ ਕਰਨਾ ਚਾਹੁੰਦੇ ਹਾਂ।
ਹਾਂ
ਅਸੀਂ ਆਪਦੀ ਗੱਲ ਹੋਰ ਵਧੀਆ ਤਰੀਕੇ ਨਾਲ ਰੱਖਣਾ ਚਾਹੁੰਦੇ ਹਾਂ ਤੇ ਸਾਡੇ ਨਾਲ ਬਹਿ ਕੇ ਗੱਲ ਕਰਨ, ਅਸੀਂ ਆਪਦੀ ਗੱਲ ਰੱਖੀਏ ਤਾਂ ਕਿ ਸਾਰਿਆਂ ਨੂੰ ਸੱਚਾਈ ਦਾ ਪਤਾ ਲੱਗੇ, ਨਾ ਕਿ ਇੱਕ ਝੂਠ ਦਾ ਪ੍ਰਚਾਰ ਕੀਤਾ ਜਾਵੇ।
ਬਿਲਕੁਲ ਜੀ,
ਇੱਕ ਛੋਟੀ ਜਿਹੀ ਵੀਡੀਓ ਨੂੰ ਲੈ ਕੇ ਸਾਰੇ ਪੱਤਰਕਾਰ ਚੌਥਾ ਥੰਮ੍ਹ ਜਿਹਨੂੰ ਕਿਹਾ ਜਾਂਦਾ, ਸਾਰਿਆਂ ਨੇ ਝੂਠ ਦਾ ਪ੍ਰਚਾਰ ਕੀਤਾ ਵਾ।
ਬਿਲਕੁਲ ਜੀ।
ਪ੍ਰਸ਼ਾਸਨ ਨੂੰ ਵੀ ਬੇਨਤੀ ਵਾ, ਭਾਈ ਸੱਚਾਈ ਨੂੰ ਖੰਗਾਲੋ, ਸੱਚਾਈ ਕਰੋ, ਲਿਆ ਮੂਹਰੇ ਲਿਆ ਕੇ ਰੱਖੋ, ਫਿਰ ਸਾਡੇ ਤੇ ਜੇ ਬਣਦੀ ਆ ਤੇ ਜ਼ਰੂਰ ਕਰਿਓ, ਜੇ ਨਹੀਂ ਬਣਦੀ ਤੇ ਇਦਾਂ ਦਾ ਝੂਠ ਦਾ ਵਰਤਾਂਤ ਦਾ ਸਾਥ ਨਾ ਦਿਓ।
ਇਹਨਾਂ ਦੋ ਚਾਰ ਨੇ ਕਰਿਓ। ਫਿਰ ਜਿਹੜਾ ਇਸ ਬੰਦੇ ਨੇ ਸਾਰਿਆਂ ਨੂੰ ਗੁੰਮਰਾਹ ਕੀਤਾ, ਫਿਰ ਇਹ ਤੇ ਕਾਰਵਾਈ ਹੋਣੀ ਚਾਹੀਦੀ ਹੈ। ਔਰ ਅਸੀਂ ਇਹ ਕਹਿੰਦੇ ਆ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸੱਚ ਦਾ ਸਾਥ ਦਿਓ ਜੀ, ਉਹ ਸੱਚਾ ਉਹਦਾ ਦੇ ਦਿਓ, ਅਸੀਂ ਸੱਚੇ ਆ ਸਾਡਾ ਸਾਥ ਦੇ ਦਿਓ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਰਹੇ ਹਾਂ ਜੀ।
ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।